ਤੁਹਾਡਾ ਨਾਮ ਕੀ ਹੈ ਬਾਈ ਜੀ? ਤੁਹਾਡੀ ਡਿਊਟੀ ਕਿੱਥੇ ਲੱਗੀ ਵੀ ਆ?
ਤੁਹਾਡਾ ਕੰਮ ਕੀ ਆ? ਪਹਿਲਾਂ ਤੇ ਸਿਰੇ ਕਮਲੇ ਬੰਦੇ ਚੱਕ ਕੇ ਆਪਣੇ ਪੌਡਕਾਸਟ ਲੈ ਕੇ ਜਾਣੇ। ਕਦੇ ਲੀਡਰਾਂ ਨੂੰ ਜਾ ਕੇ ਪੁੱਛਿਆ ਕਿ ਤੁਹਾਡੀ ਪ੍ਰਾਪਰਟੀ ਪੰਜਾਂ ਸਾਲਾਂ ਤੁਸੀਂ ਅਰਬਾਪਤੀ ਕਿਵੇਂ ਬਣ ਜਾਂਦੇ? ਤੁਸੀਂ ਪਹਿਲਾਂ ਆਪਣੀ ਡਿਊਟੀ ਸਮਝੋ ਕਿ ਤੁਹਾਡਾ ਫਰਜ਼ ਕੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਤੇ ਅੱਜ ਇੱਥੇ ਤੁਸੀਂ ਦੇਖ ਸਕਦੇ ਇੱਥੇ ਵੀਆਈਪੀ ਡਿਊਟੀ ਲੱਗੀ ਵੀ ਆ, ਜਿੱਥੇ ਕੋਈ ਵੀ ਮੁਲਾਜ਼ਮ ਤੁਹਾਨੂੰ ਦੂਰ ਤੱਕ ਕੋਈ ਮੁਲਾਜ਼ਮ ਨਹੀਂ ਦਿਖਦਾ ਪਿਆ ਤੇ ਉਹ ਪਰਲੇ ਪਾਸੇ ਮੁਲਾਜ਼ਮ ਆਇਓ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਕਿ ਉਹਨਾਂ ਦੀ ਡਿਊਟੀ ਗੇਟ ਤੇ ਲੱਗੀ ਹੈ ਤੇ ਇੱਥੇ ਕੀ ਕਰਦੇ ਪਏ। ਆਜੋ ਗੱਲਾਂ ਬਾਤਾਂ ਕਰੀਏ। ਸਰ ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ? ਤੁਹਾਡਾ ਨਾਮ ਕੀ ਹੈ ਬਾਈ ਜੀ? ਤੁਹਾਡੀ ਡਿਊਟੀ ਕਿੱਥੇ ਲੱਗੀ ਵੀ ਆ? ਤੁਹਾਡੀ ਗੇਟ ਤੇ ਡਿਊਟੀ ਲੱਗੀ ਆ, ਤੁਸੀਂ ਇੱਥੇ ਕੀ ਕਰਦੇ ਪਏ ਆ? ਹਾਂਜੀ ਸਰ, ਸਰ ਮੇਰੀ ਗੱਲ ਦਾ ਜਵਾਬ ਜ਼ਰੂਰ ਦੇ ਕੇ ਜਾਓ। ਤੁਹਾਡੀ ਡਿਊਟੀ ਵੀਆਈਪੀ ਗੇਟ ਦੇ ਵਿੱਚ ਲੱਗੀ ਆ, ਪਰ ਤੁਸੀਂ ਉੱਥੇ ਬੈਠੇ ਕੀ ਕਰਦੇ ਪਏ ਸੀ?
ਦੇਖੋ ਪੱਤਰਕਾਰ ਸਾਹਿਬ, ਸਭ ਤੋਂ ਪਹਿਲਾਂ ਇਹ ਸੁਣੋ ਕਿ ਰਾਤ ਮੈਂ ਡਿਊਟੀ ਬਾਰਾਂ ਵਜੇ ਛੱਡੀ ਆ।
ਸਰ ਮੈਂ ਉਸ ਗੱਲ ਦਾ ਜਵਾਬ ਨਹੀਂ ਪੁੱਛਿਆ, ਮੈਂ ਤੁਹਾਨੂੰ ਇਹ ਪੁੱਛਦਾ ਪਿਆ ਤੁਹਾਡੀ ਵੀਆਈਪੀ ਗੇਟ ਦੇ ਵਿੱਚ ਡਿਊਟੀ ਲੱਗੀ ਆ, ਪਰ ਤੁਸੀਂ ਉੱਥੇ ਬੈਠੇ ਕੀ?
ਮੈਨੂੰ ਪਤਾ ਮੇਰੀ ਡਿਊਟੀ ਕੀ ਆ, ਠੀਕ ਆ ਨਾ? ਰਾਤ ਬਾਰਾਂ ਵਜੇ ਡਿਊਟੀ ਛੱਡੀ ਆ ਤੇ ਸਵੇਰੇ ਪੰਜ ਵਜੇ ਫੇਰ ਡਿਊਟੀ ਤੇ ਆ ਗਿਆ। ਤੇ ਜਿੱਥੇ ਖੜਾ ਦੂਰ ਤੱਕ ਨਿਗਾਹ ਮਾਰੋ, ਇਹ ਰੋਟੀ ਚਾਹ ਛੱਡੋ, ਇੱਥੇ ਪਾਣੀ ਤੱਕ ਪੀਣ ਨੂੰ ਨਹੀਂ ਹੈਗਾ।
ਸਾਡੀ ਜ਼ਿੰਮੇਵਾਰੀ ਬਣਦੀ ਆ ਲੋਕਾਂ ਤੱਕ ਹਰ ਇੱਕ ਚੀਜ਼ ਦਾ ਸੱਚ ਸਾਹਮਣੇ ਲੈ ਕੇ ਆਣਾ। ਸਾਡੀ ਪੱਤਰਕਾਰੀ ਦਾ ਕੰਮ ਹੀ ਇਹ ਹੈ ਕਿ ਆ ਜਿਹੜਾ ਤੁਸੀਂ ਉੱਥੇ ਜਾ ਕੇ ਬਹਿੰਦੇ ਆ, ਸਾਰੇ ਲੋਕਾਂ ਨੂੰ ਦਿਖਾਣਾ। ਅਸੀਂ
ਕੀ ਸੱਚ ਵਿਖਾਉਂਦੇ ਤੁਸੀਂ?
ਅਸੀਂ ਸਾਰਾ ਕੁਝ ਸੱਚ ਆ ਤੁਹਾਡੇ ਸਾਹਮਣੇ, ਤੁਹਾਡਾ ਸੱਚ ਸਾਹਮਣੇ ਲਿਆਂਦਾ।
ਤੁਸੀਂ ਕੀ ਸੱਚ ਵਿਖਾਉਂਦੇ ਹੋ? ਮੈਂ ਦੱਸਦਾ ਤੁਹਾਨੂੰ ਤੁਹਾਡਾ ਕੰਮ ਕੀ ਆ। ਪਹਿਲਾਂ ਤੇ ਸਿਰੇ ਕਮਲੇ ਬੰਦੇ ਚੱਕ ਕੇ ਆਪਣੇ ਪੌਡਕਾਸਟ ਲੈ ਕੇ ਜਾਣੇ, ਪੌਡਕਾਸਟ ਕਰਨੇ। ਜਿਹੜਾ ਸਿਰੇ ਦਾ ਬੇਵਕੂਫ ਬੰਦਾ, ਬੇਸੁਰਾ ਬੰਦਾ, ਤੁਸੀਂ ਜਾ ਕੇ ਉਹਦੀ ਇੰਟਰਵਿਊ ਕਰਨੀ ਹੈ। ਜਿਹੜਾ ਬੁੱਧੀਜੀਵੀ ਸਿਆਣਾ ਬੰਦਾ ਤੁਸੀਂ ਆਪਣੇ ਸਟੂਡੀਓ 'ਚ ਲੈ ਕੇ ਨਹੀਂ ਆਉਣਾ।
ਪਰ ਮੇਰਾ ਸਵਾਲ ਜਿਹੜਾ ਸੀ,
ਇੱਕ ਮਿੰਟ ਜੀ, ਅੱਜ ਮੇਰੇ ਸਵਾਲ ਤੇ ਜਵਾਬ ਤੁਸੀਂ ਦੇਣੇ ਆ। ਕਦੇ ਲੀਡਰਾਂ ਨੂੰ ਜਾ ਕੇ ਪੁੱਛਿਆ ਕਿ ਤੁਹਾਡੀ ਪ੍ਰਾਪਰਟੀ ਪੰਜਾਂ ਸਾਲਾਂ ਤੁਸੀਂ ਅਰਬਾਪਤੀ ਕਿਵੇਂ ਬਣ ਜਾਂਦੇ ਹੋ? ਕਦੇ ਪੁੱਛਿਆ ਜਾ ਕੇ? ਕਦੇ ਸਰਕਾਰੀ ਦਫ਼ਤਰਾਂ ਜਾ ਕੇ ਪੁੱਛਿਆ ਕਿ ਲੋਕਾਂ ਦਾ ਖੂਨ ਕਿਉਂ ਪੀਂਦੇ ਹੋ? ਕਦੇ ਕੀਤੀ ਕਵਰੇਜ ਜਾ ਕੇ ਉੱਥੇ? ਮੇਰੀ ਗੱਲ ਦਾ ਜਵਾਬ ਦਿਓ, ਕਦੇ ਕੀਤੀ ਜਾ ਕਵਰੇਜ ਉੱਥੇ? ਕਦੇ ਪੁੱਛਿਆ ਜਾ ਕੇ ਅਫਸਰ ਨੂੰ ਕਿ ਲੋਕਾਂ ਕੰਮ ਨਹੀਂ ਕਰਦੇ, ਲੋਕ ਧੱਕੇ ਖਾਂਦੇ ਫਿਰਦੇ ਆ? ਕਦੇ ਪੁੱਛਿਆ ਜਾ ਕੇ ਤੁਸੀਂ? ਪੱਤਰਕਾਰ ਦਾ ਕੰਮ ਹੁੰਦਾ ਜਿਹੜੇ ਸਮਾਜ 'ਚ ਕਮੀਆਂ ਉਹ ਲੈ ਕੇ ਸਰਕਾਰ ਤੱਕ ਲੈ ਕੇ ਜਾਣੀਆਂ, ਸਰਕਾਰ ਨੂੰ ਦਿਖਾਉਣਾ ਕਿ ਸਮਾਜ 'ਚ ਕੀ ਹੋ ਰਿਹਾ, ਲੋਕਾਂ ਦੇ ਮਸਲੇ ਸਰਕਾਰ ਤੱਕ ਲੈ ਕੇ ਜਾਣੇ, ਇਹ ਪੱਤਰਕਾਰ ਦਾ ਕੰਮ ਹੁੰਦਾ ਸੀ। ਪਰ ਤੁਸੀਂ ਕੀ ਕਰਦੇ ਅੱਜ ਕੱਲ੍ਹ?
ਅਸੀਂ ਸਭ ਕੁਝ ਕਰੀਦਾ, ਲੋਕਾਂ ਦੇ ਸਾਰਾ ਸੱਚ ਤੁਹਾਡੇ ਸਾਹਮਣੇ ਲੈ ਕੇ ਆਏ।
ਸਿਰਫ ਵਿਊ, ਸਿਰਫ ਵਿਊ ਤੱਕ ਮਤਲਬ, ਸਿਰਫ ਨੈਗੇਟਿਵ ਚੀਜ਼ ਫੈਲਾਉਣੀ ਹੈ, ਨੈਗੇਟਿਵ, ਪੋਜ਼ਿਟਿਵ ਨਹੀਂ ਦਿਖਾਉਣਾ ਲੋਕਾਂ ਨੂੰ। ਮੈਂ ਮੰਨਦਾ ਸਾਰੀ ਪੁਲਿਸ ਸਹੀ ਨਹੀਂ ਹੈਗੀ, ਪੁਲਿਸ ਮੁਲਾਜ਼ਮ ਗਲਤ ਵੀ ਹੈਗੇ ਆ, ਕਰਪਟ ਵੀ ਹੈਗੇ ਆ, ਪਰ ਸਾਰੀ ਪੁਲਿਸ ਮਾੜੀ ਨਹੀਂ ਹੁੰਦੀ। ਤੁਸੀਂ ਸਾਰੀ ਪੁਲਿਸ ਨੂੰ ਇੱਕ ਵਾਰ ਸੇ ਬੰਨ ਦਿੰਦੇ ਹੋ।
ਮੈਂ ਡਿਊਟੀ ਖੜਾ ਵਾਂ, ਆਪਣੀ ਡਿਊਟੀ, ਮੈਨੂੰ ਮੇਰੀ ਡਿਊਟੀ ਕੀ, ਮੇਰੀ ਡਿਊਟੀ ਦਾ ਪਤਾ ਹੈ ਮੈਂ ਕੀ ਡਿਊਟੀ ਕਰਨੀ ਹੈ। ਤੁਸੀਂ ਆਪਣੀ ਡਿਊਟੀ ਕਰੋ। ਤੁਸੀਂ ਪਹਿਲਾਂ ਆਪਣੀ ਡਿਊਟੀ ਸਮਝੋ ਕਿ ਤੁਹਾਡਾ ਫਰਜ਼ ਕੀ ਆ, ਤੁਹਾਡੀ ਡਿਊਟੀ ਕੀ ਆ। ਪਹਿਲਾਂ ਆਪਣੀ ਡਿਊਟੀ ਸਮਝੋ, ਫਿਰ ਮੈਨੂੰ ਅੱਗੇ ਸਵਾਲ ਕਰਿਓ। ਜਾਓ, ਠੀਕ ਹੈ।
ਤੁਸੀਂ ਦੇਖ ਸਕਦੇ ਆ, ਇਸ ਮੁਲਾਜ਼ਮ ਦੇ ਨਾਲ ਆਪਣੀ ਗੱਲਬਾਤ ਹੋਈ ਸੀ ਤੇ ਤੁਸੀਂ ਕਮੈਂਟਾਂ ਦੇ ਵਿੱਚ ਜਵਾਬ ਜ਼ਰੂਰ ਦਈਓ ਕਿ ਇਹ ਮੁਲਾਜ਼ਮ ਸਹੀ ਸੀ ਜਾਂ ਗਲਤ ਸੀ। ਧੰਨਵਾਦ।